ਪੁਲ 648 ਦੇ ਕੋਲ ਦੋ ਕਾਰਾਂ ਦੀ ਆਮੋ-ਸਾਮਨੀ ਟੱਕਰ ਦੇ ਵਿੱਚ ਚਾਰ ਤੋਂ ਵੱਧ ਲੋਕ ਗੰਭੀਰ ਜ਼ਖਮੀ ਸੜਕ ਦੀ ਚੁੜਾਈ ਕਾਠੂਨ ਕਾਰਨ ਰੋਜ਼ਾਨਾ ਵਾਪਰੇ ਹਨ ਦਰਦਨਾਖਾ ਹਾਦਸੇ ਪੁਲ 648 ਦੇ ਨੇੜੇ ਪਿੰਡ ਹਾਰਨੀਆਂ ਦੇ ਕੋਲ ਦੋ ਕਾਰਾਂ ਦੀ ਆਮੋ-ਸਾਮਨੀ ਟੱਕਰ ਹੋ ਗਈ ਮੌਕੇ ਤੇ ਗਵਾਹਾਂ ਅਨੁਸਾਰ ਇਸ ਹਾਦਸੇ ਵਿੱਚ ਜ਼ਖਮੀ ਹੋਏ ਸੁਖਜਿੰਦਰ ਸਿੰਘ ਅਤੇ ਦਲਜੀਤ ਕੋਰ ਨੇ ਦੱਸਿਆ ਕਿ ਜਦੋਂ ਉਹ ਇੱਕ ਗੰਨੇ ਦੀ ਭਰੀ ਟਰਾਲੀ ਨੂੰ ਕਰਾਸ ਕਰ ਰਹੇ ਸਨ ਦਾ ਸਾਹਮਣੇ ਇੱਕ ਕਾਰ ਉਹਨਾਂ ਦੇ ਵਿੱਚ ਆ ਟਕਰਾ ਗਈ। ਉਹਨਾਂ ਨੇ ਕਿਹਾ ਕਿ ਸੜਕ ਤੰਗ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਨੇ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਕਪੂਰਥਲਾ ਜਾ ਰਹੇ ਸਨ। ਜਦੋਂ ਇਹ ਹਾਦਸਾ ਵਾਪਰਿਆ ਗਿਆ, ਦੂਸਰੀ ਗੱਡੀ ਦੇ ਚਾਲਕਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਉਹਨਾਂ ਨੂੰ ਵੀ ਗੁਰਦਾਸਪੁਰ ਦੇ ਕਿਸੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਅਸੀਂ ਤਾਂ ਗੁਰਦਾਸਪੁਰ ਆ ਰਹੇ ਹਾਂ ਜੀ। ਕਿਹੜਾ ਪਿੰਡ ਤੁਹਾਡਾ? ਆਪਣਾ ਪਿੰਡ ਤੇ ਨੰਗਰ ਲਪਾਣਾ। ਅਛਾ ਅਛਾ ਤੇ ਜਾ ਕਿੱਧਰ ਰਹੀ ਸੀ ਪਿੰਡ ਨੂੰ ਜਾ ਰਹੇ ਗਰਦਾਸਪੁਰ ਤੋਂ ਅਛਾ ਤੇ ਕੋਈ ਕੁਛ 6.5 ਮੀਟਰ ਤੇ ਸ਼ੱਕ ওভারਟੇਕਿੰਗ ਦਾ ਮਸਲਾ ਬਣਿਆ ਮੈਂ ਨਾ ਕੋਈ ওভারਟੇਨ ਟਰਾਲੀ ਨਾਲ ਨਹੀਂ ਮੈਂ ਪਾਸ ਕਰਤਾ ਉਹ ਮੋੜ ਉੱਤੇ ਕਾਇਰ ਦਈ ਉਹਨੂੰ ਅੰਨੀ ਸਪੀਡ ਨਾਲ ਲਿਆਂਦੀ ਆ ਵਿੱਚ ਮਾਰੀ ਪਤਾ ਨਹੀਂ ਲੱਗਾ ਕੀ ਮੈਂ ਮਾਰਾ ਜਾਂਦਾ ਜੀ ਉਹ ਕੀ ਕਰਦਾ ਅਸੀਂ ਤੇ ਬਾਈ ਹਸਬੰਦ ਹੀ ਦੋਨਾਂ ਜਾਣੇ ਅਛਾ ਤੇ ਮਾਰਤ ਦੇ ਲੱਗੀ ਆ ਅੱਛਾ ਅੱਛਾ ਹਾਂਜੀ ਵਾਪਸ ਲਈਆਂ ਜਦੋਂ ਅਸਰ ਤੇ ਲੱਗੀ ਜਦ ਜੀ ਸਿਰ ਤੇ ਤੇ ਚਿੱਤ ਤੇ ਲੱਗੀ ਪੱਕੀ ਲੱਤਾ ਪੈਰ ਤੇ ਵੀ ਲੱਗੀ ਹੋਈ ਹੈ ਅੱਛਾ ਅੱਛਾ ਛੋਟੇ ਛੋਟੇ ਹਨੇਰਾ ਸੀਗਾ ਉਦੋਂ ਹਾਂਜੀ ਹਨੇਰਾ ਮੈਂ ਤਾਂ ਕੋਈ ਹੋਸ਼ ਨਹੀਂ ਚਲਦੇ ਨੇ ਸੱਟ ਲੱਗਿਆ ਮੈਂ ਕੋਈ ਹੋਸ਼ ਨਹੀਂ ਸੀ ਉਦੋਂ ਹਾਂਜੀ ਸੜਕ ਬੜੀ ਛੋਟੀ ਸੀ ਜੇ ਵੱਡੇ ਦੀ ਤੇ ਬਚਾਉ ਜਾਣਾ ਸੀ ਜੀ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਛੜਕ ਛੋਟੀ ਆ ਟ੍ਰੈਫਿਕ ਬਹੁਤ ਜ਼ਿਆਦਾ ਇਹ ਤੁਸੀਂ ਦੂਰ ਨਹੀਂ ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੜ ਸਕਦੇ ਲਾਗ ਲਾਗੋ ਮੋਟਰਸਾਈਕਲ ਵਾਲੇ ਕੋ ਥੱਲੇ ਨਹੀਂ ਉਤਰਿਆ ਜਾਂਦਾ ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜੀ ਬੋਤੀ ਕਿਹੜੀ ਸੇਫਟੀ ਸਰਕਾਰ ਦੀ ਇੱਥੇ ਕੋਈ ਸੇਫਟੀ ਨਹੀਂ ਭਾਜੀ ਇੱਥੇ ਲੋਕ ਆਪਣੀ ਵੱਡੀ ਕਰਨ ਦੀ ਮੰਗ ਵੱਡੀ ਹੋਣੀ ਚਾਹੀਦੀ ਸੜਕੇ ਜ਼ਰੂਰ ਹੋਣੀ ਚਾਹੀਦੀ ਆ ਜੀ ਨਾਲ ਹੀ ਕਿਹੜੀ ਗੱਲ ਕਹਿੰਦੇ 300 ਫੁੱਟ ਤੱਕ ਮਿਣੀ 300 ਫੁੱਟ ਦੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ ਇਹ ਤਾਂ ਮਾਂ ਪਿਓ ਹੀ ਕੋਈ ਨਹੀਂ ਕੋਈ ਅਫਸਰ ਨਹੀਂ ਇੱਥੇ ਹੁੰਦਾ ਕੋਈ ਨਹੀਂ ਪੁੱਛਦਾ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਆ ਇਹ ਮਤਲਬ ਰੋਡ ਖੁੱਲਾ ਹੋਣਾ ਚਾਹੀਦਾ ਅਸੀਂ ਕਹਿੰਨੇ ਆ ਹਾਂਜੀ ਖੁੱਲਾ ਹੋਵੇ ਚਲੋ ਬਾਕੀ ਥੋੜਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਥੋੜਾ ਜਿਹਾ ਸਹੀ ਜਿਹਾ ਚਲਾਉਣ ਹੌਲੀ ਚਲਾਉਣ ਤੇ ਇਹ ਆ ਵੀ ਹਾਸਾ ਨਾ ਹੀ ਵਾਪਰੇ ਕਿਸੇ ਨਾਲ ਵੀ ਜੀ ਰੋਜ਼ ਦਾ ਇੱਕ ਦਾ ਹਾਸਾ ਦੇ ਦੇ ਰਹੀਦਾ ਆਣ ਜਾਣ ਵੇਲੇ ਤੇ ਇਹ ਤੇ ਪੰਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੜਾਈ ਜਿਹੜੀ ਉਹ ਸਹੀ ਕੀਤੀ ਜਾਵੇ ਵੀ ਆਰਾਮਦਾਈ ਸਾਧਨ ਨੰਗ ਸਕਣ ਕੋਈ ਹਾਦਸਾ ਨਾ ਵਾਪਰੇ ਮੁਸ਼ਕਲਾਂ ਟ੍ਰੈਫਿਕ ਦੀਆਂ ਆਉਂਦੀਆਂ ਜੀ ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੜਾਈ ਕਰਕੇ ਤੇ ਦੂਸਰਾ ਚੜਾਈ ਹੋ ਜੇ ਤੇ ਸਭ ਆਰਾਮਦਾਇਕ ਨੰਗਣ ਤੇ ਜੀਵਨ ਸਫਰ ਦੇ ਸਾਰਿਆਂ ਦਾ ਤੇ